ਸਤਿ ਸ੍ਰੀ ਅਕਾਲ ਦੋਸਤੋ, ਪ੍ਰੋਗਰਾਮ ਕਥਾ ਜਗਤ ਵਿੱਚ ਤੁਹਾਡਾ ਸਵਾਗਤ ਹੈ। ਮੈਂ HS Dimple. ਅੱਜ ਦਾ ਵਿਸ਼ਾ ਕਿਤਾਬਾਂ ਦੀ ਸੁਗੰਧੀ। ਦੋਸਤੋ, ਅੱਜ ਜਿਹੜਾ ਹੈ ਜ਼ਿਆਦਾਤਰ ਬੱਚੇ ਜਿਹੜੇ ਹਨ ਤੇ ਜ਼ਿਆਦਾਤਰ ਨੌਜਵਾਨ ਜੀ ਪੀੜ੍ਹੀ ਜਿਹੜੀ ਹੈ, ਉਹ ਕਿਤਾਬਾਂ ਦੇ ਨਾਲ ਜਿਹੜੀ ਕਿਤਾਬਾਂ ਪੜ੍ਹਦੀ ਹੈ, ਉਹ ਸੌਫਟ ਕਿਤਾਬਾਂ ਪੜ੍ਹਦੀ ਹੈ। ਸੌਫਟ ਕਿਤਾਬਾਂ ਦਾ ਮਤਲਬ ਹੈ ਜਿਹੜੀਆਂ ਕਿ ਕੰਪਿਊਟਰ ਦੇ ਉੱਤੇ ਇੰਟਰਨੈਟ ਦੇ ਥਰੂ PDF farm ਦੇ ਵਿੱਚ ਜਾਂ ਕਿਸੇ JPG ਦੇ ਫਾਰਮ ਦੇ ਵਿੱਚ ਮਿਲਦੀਆਂ ਹਨ। ਪਰ ਜਿਹੜਾ ਸਾਡਾ ਬਚਪਨ ਹੈ, ਜੋ ਅਸੀਂ ਕਿਤਾਬਾਂ ਪੜ੍ਹੀਆਂ ਹਨ ਅਤੇ ਜੋ ਮੇਰੀ ਏਜ ਦੇ ਹੋਰ ਵੀ ਕਿਤਾਬਾਂ ਦਾ ਜਿਹੜੇ ਪੜ੍ਹਦੇ ਹਨ, ਜ਼ਿਆਦਾਤਰ ਪਾਠਕਾਂ ਦਾ, ਸਾਹਿਤ ਦੇ ਜਿਹੜੇ ਆਸ਼ਕ ਨੇ, ਉਹਨਾਂ ਦਾ ਜਿਹੜਾ ਜ਼ਿਆਦਾਤਰ ਲਗਾਓ, ਜਿਹੜਾ ਮੁਹੱਬਤ ਹੈ, ਉਹ ਕਿਤਾਬਾਂ ਦੇ ਨਾਲ ਹੈ ਜਿਹੜੀਆਂ ਹਾਰਡ ਕਾਪੀ ਦੇ ਵਿੱਚ ਹਨ, ਜਿਨ੍ਹਾਂ ਦੇ ਪੰਨੇ ਹੁੰਦੇ ਹਨ, ਜਿਨ੍ਹਾਂ ਦੇ ਕਾਗਜ਼ ਹੁੰਦੇ ਹਨ। ਕਿਤਾਬਾਂ ਦੀ ਜਦੋਂ ਗੱਲ ਕਰਦੇ ਹਾਂ ਤਾਂ ਉਸ ਵਿੱਚ ਮੈਨੂੰ ਦੋ ਤਿੰਨ ਚੀਜ਼ਾਂ ਜਿਹੜੀਆਂ ਹਨ ਉਹ ਵਧੀਆ ਲੱਗਦੀਆਂ ਹਨ। ਪਹਿਲੀ ਤਾਂ ਇਹ ਹੈ ਕਿ ਜਦੋਂ ਤੁਸੀਂ ਕਿਤਾਬ ਹੱਥ ਦੇ ਵਿੱਚ ਪੜ੍ਹਦੇ ਹੋ, ਉਸ ਦੀ ਦਿੱਖ ਜਿਹੜੀ ਹੈ, ਜਿਵੇਂ ਅੱਜ ਆਟਮ ਆਰਟ ਦੀਆਂ ਕਿਤਾਬਾਂ ਜਿਹੜੀਆਂ ਪ੍ਰੀਤੀ ਸ਼ੈਲੀ ਦੇ ਵੱਲੋਂ ਪ੍ਰਕਾਸ਼ਿਤ ਕੀਤੀਆਂ ਜਾ ਰਹੀਆਂ ਹਨ, ਜਾਂ ਕਿਸੇ ਵੇਲੇ ਦੇ ਵਿੱਚ ਨਵਯੁਗ ਪ੍ਰਕਾਸ਼ਨ ਦੀਆਂ ਕਿਤਾਬਾਂ ਹੁੰਦੀਆਂ ਸਨ, ਜਾਂ ਅੰਗਰੇਜ਼ੀ ਦੀਆਂ ਪੈਂਗੁਇਨ ਦੀਆਂ, ਹਿੰਦ ਪਾਕਟ ਬੁੱਕਸ ਦੀਆਂ ਕਿਤਾਬਾਂ ਹਨ, ਰਾਜਕਮਲ ਪ੍ਰਕਾਸ਼ਨ ਦੀਆਂ ਹਿੰਦੀ ਦੇ ਵਿੱਚ ਕਿਤਾਬਾਂ ਹਨ, ਉਹਨਾਂ ਦੀ ਕਿਤਾਬਾਂ ਦੀ ਦਿੱਖ ਜਿਹੜੀ ਆ ਉਹ, ਤਾਂ ਕਿਤਾਬ ਦੀ ਦਿੱਖ ਜਿਹੜੀ ਆ ਉਹ ਤੁਹਾਨੂੰ ਛੋਹੰਦੀ ਹੈ, ਉਹ ਤੁਹਾਨੂੰ ਕਿਤੇ ਨਾ ਕਿਤੇ ਤੁਹਾਡੇ ਅੰਦਰ ਟੱਚ ਕਰਦੀ ਹੈ। ਸ਼ਾਇਦ ਇਸ ਦਾ ਕਾਰਨ ਇਹ ਵੀ ਹੋ ਸਕਦਾ ਹੈ ਕਿ ਤੁਸੀਂ ਉਹ ਕਿਤਾਬ ਨੂੰ ਜਦੋਂ ਪੜ੍ਹੀ ਹੈ ਜਿਹੜੀ ਕਿਤਾਬ, ਤਾਂ ਉਹ ਤੁਹਾਨੂੰ ਚੰਗੀ ਲੱਗੀ, ਤਾਂ ਉਸ ਦੀ ਦਿੱਖ ਤੁਹਾਨੂੰ ਜਿਹੜੀ ਆ ਉਹ ਵੀ ਚੰਗੀ ਲੱਗਣ ਲੱਗ ਗਈ। ਮੈਨੂੰ ਯਾਦ ਹੈ ਕਿ ਮੈਂ ਪਹਿਲਾਂ ਬਚਪਨ ਦੇ ਵਿੱਚ ਅੰਗਰੇਜ਼ੀ ਦੇ ਜਿਹੜੇ ਜਾਸੂਸੀ ਨਾਵਲ ਪੜ੍ਹਦਾ ਹੁੰਦਾ ਸੀਗਾ, ਤਾਂ ਉਹ ਕਿਤਾਬਾਂ ਨੂੰ ਪੜ੍ਹਦਿਆਂ ਹੋਇਆਂ ਹੁਣ ਵੀ ਮੈਨੂੰ ਪੇਰੀ ਮੇਸਨ ਦੇ ਜਦੋਂ ਨਾਵਲ ਹੈ ਤਾਂ ਉਹਨਾਂ ਦੀ ਜੋ ਇੱਕ ਨਿਵੇਕਲੀ ਸੁਗੰਧੀ ਹੈ, ਤਾਂ ਉਹ ਮੈਨੂੰ ਯਾਦ ਹੈ। ਨਾਨਕ ਸਿੰਘ ਦੇ ਨਾਵਲ ਮੈਂ ਪੜ੍ਹੇ ਹਨ, ਉਹਨਾਂ ਦੀ ਅਲੱਗ ਤਰ੍ਹਾਂ ਦੀ ਸੁਗੰਧੀ ਹੈ। ਸ਼ਾਇਦ ਉਹ ਕਿਸੇ ਪ੍ਰਕਾਸ਼ਨ ਦੇ ਕਰਕੇ ਹੈ, ਉਹ ਉਸ ਤਰ੍ਹਾਂ ਦੇ ਪੰਨਿਆਂ ਦੇ ਕਰਕੇ ਹੈ, ਕਿਸ ਦਰਖਤ ਦੇ ਜਿਹੜੇ ਗੁੱਦੇ ਤੋਂ ਉਹ ਬਣਿਆ ਹੈ ਉਸ ਦੀ ਸੁਗੰਧੀ ਹੈ, ਜਾਂ ਪਤਾ ਨਹੀਂ ਕਾਹਦੀ ਸੁਗੰਧੀ ਹੈ, ਪਰ ਕਿਤਾਬ ਦੀ ਸੁਗੰਧੀ ਦੇ ਨਾਲ ਮੈਂ ਜਿਹੜਾ ਹੈ ਉਹ ਭਾਵਨਾਤਮਕ ਤੌਰ ਦੇ ਉੱਤੇ, ਜਜ਼ਬਾਤੀ ਤੌਰ ਦੇ ਉੱਤੇ ਜੁੜ ਜਾਂਦਾ ਹਾਂ। ਜਿਹੜੀਆਂ ਕੰਪਿਊਟਰ ਦੇ ਆਉਣ ਦੇ ਕਰਕੇ ਉਹ ਚੀਜ਼ਾਂ ਜਿਹੜੀਆਂ ਹਨ ਉਹ ਸਾਡੇ ਜੀਵਨ ਦੇ ਵਿੱਚੋਂ ਜਿਹੜੀਆਂ ਨੇ ਮਨਫੀ ਹੋ ਗਈਆਂ ਜਾਪਦੀਆਂ ਨੇ। ਜੀ ਇੱਕ ਜਦੋਂ ਕਿਤਾਬ ਜਿਹੜੀ ਹੈ ਇੱਕ ਬਚਪਨ ਦੇ ਵਿੱਚ ਜਿਹੜੀਆਂ ਹਨ ਕਿਤਾਬਾਂ, ਜਦੋਂ ਮੈਂ ਕਿਤਾਬਾਂ ਨੂੰ ਪੜ੍ਹਦਾ ਹਾਂ ਤਾਂ ਮੇਰਾ ਬਚਪਨ, ਮੇਰਾ ਪੁਰਾਣਾ ਪਿਛੋਕੜ ਜਿਹੜਾ ਹੈ ਉਹ ਯਾਦ ਆਉਂਦਾ ਹੈ। ਤਾਂ ਪਹਿਲਾਂ ਮੈਂ ਸ਼ੁਰੂ ਦੇ ਵਿੱਚ ਪੁਸਤਕਾਲੇ ਤੋਂ ਕਿਤਾਬ, ਕਾਲਜ ਦੇ ਪੁਸਤਕਾਲੇ ਤੋਂ ਜਾਂ ਜਨਤਕ ਪੁਸਤਕਾਲੇ ਤੋਂ ਜਾਂ ਸਾਡੇ ਜਗਰਾਉਂ ਦੇ ਵਿੱਚ ਜਿਹੜੀ ਇੱਕ ਜਨਤਕ ਲਾਲਾ ਲਾਜਪਤ ਰਾਏ ਲਾਇਬ੍ਰੇਰੀ ਆ, ਉੱਥੋਂ ਮੈਂ ਕਿਤਾਬਾਂ ਲੈ ਕੇ ਪੜ੍ਹਦਾ ਰਿਹਾ ਹਾਂ। ਤਾਂ ਜਦੋਂ ਅਸੀਂ ਕਿਤਾਬ ਪੜ੍ਹਦੇ ਹਾਂ ਤਾਂ ਉਸ ਦੇ ਜਿਹੜੀਆਂ ਪਹਿਲਾਂ ਜਿਨ੍ਹਾਂ ਨੇ ਕਿਤਾਬਾਂ ਪੜ੍ਹੀਆਂ ਹਨ ਉਹ ਪਾਠਕਾਂ ਨੇ, ਤਾਂ ਉਹ ਮੈਨੂੰ ਯਾਦ ਹੈ ਕਿ ਪਹਿਲੀਆਂ ਪੁਰਾਣੀਆਂ ਕੁਝ ਕਿਤਾਬਾਂ ਹਨ, ਉਹਨਾਂ ਦੇ ਵਿੱਚ ਅੰਗਰੇਜ਼ੀ ਦੀਆਂ ਕਿਤਾਬਾਂ ਦੇ ਵਿੱਚ ਉਸ ਦਾ ਅਰਥ ਜਿਹੜਾ ਹੈ ਉਰਦੂ ਦੇ ਵਿੱਚ ਲਿਖਿਆ ਹੁੰਦਾ ਸੀ। ਤਾਂ ਕਈ ਜਿਹੜੇ ਹਨ ਉਹਨਾਂ ਵੇਲਿਆਂ ਦੇ ਵਿੱਚ ਉਰਦੂ ਦਾ ਜ਼ਿਆਦਾ ਪ੍ਰਚਲਨ ਹੋਣ ਕਰਕੇ ਤਾਂ ਹਿੰਦੀ ਦੇ ਵਿੱਚ ਘੱਟ, ਪੰਜਾਬੀ ਦੇ ਵਿੱਚ ਬਾਅਦ ਦੇ ਵਿੱਚ ਜਿਹੜੇ ਹਨ ਉਹ ਪੰਜਾਬੀ ਦੇ ਵਿੱਚ, ਪਰ ਪੁਰਾਣੀਆਂ ਕਿਤਾਬਾਂ ਦੇ ਵਿੱਚ ਉਰਦੂ ਦੇ ਵਿੱਚ ਲਿਖਿਆ ਹੋਇਆ। ਤਾਂ ਮੈਂ ਉਹਨਾਂ ਨੂੰ ਅੱਖਰ ਨਾਲ ਅੱਖਰ ਜੋੜ ਕੇ ਉਰਦੂ ਜਿਹੜਾ ਹੈ ਉਹ ਵੀ ਸਿੱਖਣ ਦਾ ਮੇਰੇ ਵਿੱਚ ਜਿਹੜੀ ਰੁਚੀ ਪੈਦਾ ਹੋਈ ਤੇ ਉਹ ਉਸੇ ਆਧਾਰ ਦੇ ਉੱਤੇ ਮੈਂ ਬਾਅਦ ਦੇ ਵਿੱਚ ਉਰਦੂ ਦਾ ਕਾਇਦਾ ਲੈ ਕੇ ਉਰਦੂ ਸਿੱਖਿਆ ਵੀ। 6-7 ਦਿਨਾਂ ਦੇ ਵਿੱਚ ਹੀ ਮੈਂ ਉਹ ਸਿੱਖ ਲਿਆ ਸੀ। ਉਰਦੂ ਕੋਈ ਔਖੀ ਭਾਸ਼ਾ ਨਹੀਂ ਹੈ। ਆਪਾਂ ਗੱਲ ਕਰ ਰਹੇ ਸੀ ਕਿਤਾਬਾਂ ਦੀ।
ਕਿਤਾਬਾਂ ਦੇ ਪਾਸੇ ਦੇ ਉੱਤੇ, ਕਿਤਾਬਾਂ ਦੇ ਹਾਸ਼ੀਏ ਦੇ ਉੱਤੇ ਜਿਹੜਾ ਹੈ ਉਹ ਆਮ ਕਰਕੇ ਪਾਠਕ ਪੜ੍ਹਦਾ ਹੋਇਆ, ਮੈਂ ਵੀ ਜਦੋਂ ਕਿਤਾਬ ਪੜ੍ਹਦਾ ਹਾਂ ਤਾਂ ਮੈਂ ਪੈਨਸਲ ਦੇ ਨਾਲ ਰੇਖਾਂਕਿਤ ਕਰ ਲੈਂਦਾ ਹਾਂ। ਤਾਂ ਜਿੱਥੇ ਮੈਨੂੰ ਕੋਈ ਔਖਾ ਸ਼ਬਦ ਲੱਗਦਾ ਹੈ ਜਾਂ ਜਿੱਥੇ ਮੈਨੂੰ ਸ਼ਬਦ ਲੱਗਦਾ ਹੈ ਕਿ ਇਹ ਨਹੀਂ ਵਰਤਣਾ ਚਾਹੀਦਾ ਸੀ, ਜਾਂ ਜਿੱਥੇ ਮੈਨੂੰ ਕੋਈ ਕਾਵਿ ਸਤਰ ਜਾਂ ਕੋਈ ਸਤਰ ਜਿਹੜੀ ਹੈ ਗਲਪ ਦੀ ਜਾਂ ਨਸਰ ਦੀ ਜਿਹੜੀ ਹੈ ਉਹ ਜ਼ਿਆਦਾ ਟੁੰਬਦੀ ਹੈ ਦਿਲ ਨੂੰ, ਜਾਂ ਮੈਨੂੰ ਲੱਗਦਾ ਹੁੰਦਾ ਹੈ ਕਿ ਆਹ ਕੀ ਗੱਲ ਕਹਿ ਦਿੱਤੀ, ਤਾਂ ਇਹ ਕਿ ਇੰਨੀ ਪਿਆਰੀ ਗੱਲ ਇਹ ਇਸ ਨੂੰ ਲੇਖਕ ਨੂੰ ਕਿੱਥੋਂ ਸੁੱਝ ਆਈ। ਤਾਂ ਇਹ ਇੱਕ ਵਾਰਤਾਲਾਪ, ਇਹ ਇੱਕ ਵਾਕ ਜਿਹੜਾ ਹੈ ਉਹ ਕਿਤੇ ਵਧੀਆ ਆਪਾਂ ਕਿਤੇ ਕੋਟ ਕਰ ਸਕਦੇ ਹਾਂ। ਤਾਂ ਇਹੋ ਜਿਹੀਆਂ ਚੀਜ਼ਾਂ, ਜਾਂ ਕਿਤੇ ਆਪਾਂ ਨੂੰ ਲੱਗਦਾ ਹੈ ਕਿ ਉਹ ਪਾਤਰ ਜਿਹੜਾ ਹੈ ਉਹ ਸਹੀ ਤਰੀਕੇ ਨਾਲ ਚੱਲ ਨਹੀਂ ਰਿਹਾ, ਜਾਂ ਜਿੱਥੇ ਲੱਗਦਾ ਹੈ ਕਿ ਪਾਤਰ ਨੇ ਕਿੰਨਾ ਵਧੀਆ ਨਿਭਾਅ ਕੀਤਾ ਹੈ, ਜਾਂ ਜਿਹੜਾ ਲੇਖਕ ਹੈ ਉਸਨੇ ਕਿੰਨੇ ਵਧੀਆ ਤਰੀਕੇ ਦੇ ਨਾਲ ਉਹ ਪਾਤਰ ਨੂੰ ਗੁੰਦਿਆ ਹੈ, ਜਾਂ ਕੋਈ ਵੀ ਕਾਵਿ ਜੁਗਤ ਜਾਂ ਕਥਾ ਜੁਗਤ ਜਿਹੜੀ ਹੈ, ਗਲਪੀ ਜੁਗਤ ਜਿਹੜੀ ਹੈ ਜਾਂ ਨਸਰ ਦੀ ਜੁਗਤ ਹੈ, ਉਹ ਸਾਹਿਤ ਦੇ ਵਿੱਚ ਜਿੱਥੇ ਵਧੀਆ ਵਾਪਰੀ ਹੈ, ਜਿਹੜੀਆਂ ਕੁੰਡੀਆਂ ਹਨ ਜਾਂ ਵਧੀਆ ਅੰਤ ਹੈ ਜਾਂ ਵਧੀਆ ਸਿਰਲੇਖ ਹੈ, ਇਹੋ ਜਿਹੀਆਂ ਚੀਜ਼ਾਂ ਆਪਾਂ ਬਾਅਦ ਦੇ ਵਿੱਚ ਉਸ ਨੂੰ ਕਿਤਾਬ ਦੀ ਜਿਹੜੀ ਹੈ ਉਹ ਪੜਤ ਵੀ ਕਹਿ ਦਿੰਦੇ ਹਾਂ। ਤਾਂ ਪਾਠਕ ਜਿਹੜਾ ਹੈ ਉਹ ਆਪਦੀ ਇੱਕ ਪੜਤ ਤਿਆਰ ਕਰਦਾ ਹੈ। ਕਹਾਣੀਕਾਰ ਦੀ ਆਪਦੀ ਪੜਤ ਹੁੰਦੀ ਹੈ ਤੇ ਪਾਠਕ ਦੀ ਆਪਦੀ ਪੜਤ ਹੁੰਦੀ ਹੈ। ਤਾਂ ਇੰਝ ਜਦੋਂ ਕਿਤਾਬ ਜਿਹੜੀ ਹੈ, ਆਪਾਂ ਗੱਲ ਹਾਰਡ ਕੋਰ ਬੁੱਕਸ ਦੀਆਂ ਆਪਾਂ ਜਿਹੜੀਆਂ ਹਨ ਉਹ ਜਿਹੜੀਆਂ ਕਿਤਾਬਾਂ ਹੱਥ ਵਿੱਚ ਫੜਦੇ ਹਾਂ, ਕਿਤਾਬਾਂ ਉਹਨਾਂ ਦੀ ਕਾਗਜ਼ ਦੀਆਂ ਬਣੀਆਂ ਜਿਹੜੀਆਂ ਕਿਤਾਬਾਂ ਹਨ ਉਹਨਾਂ ਦੀ ਗੱਲ ਕਰਦੇ ਹਾਂ, ਤਾਂ ਉਸ ਦੇ ਵਿੱਚ ਪਹਿਲਾ ਉਸ ਦੀ ਸੁਗੰਧੀ ਹੈ, ਦੂਸਰਾ ਉਸ ਦੇ ਉੱਤੇ ਹਾਸ਼ੀਏ ਦੇ ਉੱਤੇ ਉਸ ਨੂੰ ਰੇਖਾਂਕਿਤ ਕਰਨਾ, ਉਸ ਦੇ ਹਾਸ਼ੀਏ ਦੇ ਉੱਤੇ ਪਾਸੇ ਦੇ ਉੱਤੇ ਕੁਝ ਲਿਖਣਾ, ਉਸ ਦੇ ਨਾਲ ਜਜ਼ਬਾਤੀ ਤੌਰ ਦੇ ਉੱਤੇ ਜੁੜਨਾ, ਉਸ ਦੇ ਮੂਹਰਲੇ ਪੰਨਿਆਂ ਦੇ ਉੱਤੇ, ਪਾਸੇ ਦੇ ਉੱਤੇ ਪੰਨਿਆਂ ਦੇ ਉੱਤੇ, ਅੰਤਲੇ ਪੰਨਿਆਂ ਦੇ ਉੱਤੇ, ਉਸ ਦੇ ਟਾਈਟਲ ਦੇ ਉੱਤੇ ਕੁਝ ਲਿਖਣਾ, ਆਪਣੇ ਵਿਚਾਰ ਦੇਣਾ, ਆਪਣਾ ਨਾਮ ਲਿਖਣਾ ਜਾਂ ਆਪਣੀ ਕਹਾਣੀ ਦੇ ਜਾਂ ਉਹ ਦੀਆਂ ਹੋਰ ਕਿਤਾਬਾਂ ਜਿਹੜੀਆਂ ਪੜ੍ਹੀਆਂ ਹੋਈਆਂ ਹਨ, ਬੜਾ ਕੁਝ ਹੈ ਜਿਹੜਾ ਕਿ ਤੁਹਾਨੂੰ ਕਿਤਾਬਾਂ ਦੇ ਨਾਲ ਜਜ਼ਬਾਤੀ ਤੌਰ ਤੇ ਜੁੜਦਾ ਹੈ। ਇਹ ਚੀਜ਼ਾਂ ਜਿਹੜੀਆਂ ਹਨ ਇਹ ਜਿਹੜੇ ਕਿਤਾਬਾਂ ਦੇ ਆਸ਼ਿਕ ਆ ਉਹ ਸਮਝਦੇ ਹਨ ਅਤੇ ਮੈਨੂੰ ਵੀ ਇਸ ਕਰਕੇ ਪਤਾ ਹੈ। ਇਹ ਮੇਰੇ ਨਿੱਜੀ ਅਨੁਭਵ ਹਨ। ਦੂਜੀ ਗੱਲ ਜਿਹੜੀ ਹੈ ਉਹ ਮੈਂ ਦਵਿੰਦਰ ਗਿੱਲ ਦੇ ਹਵਾਲੇ ਦੇ ਨਾਲ, ਉਸਨੇ ਕੱਲ੍ਹ ਪੋਸਟ ਪਾਈ ਹੈ ਫੇਸਬੁੱਕ ਦੇ ਉੱਤੇ। ਉਹ ਕਹਿੰਦਾ ਕਿ ਜਿਹੜੀ ਕਿਤਾਬ ਸਾਹਿਤ ਸਾਨੂੰ ਦਿੰਦਾ ਕੀ ਹੈ। ਉਹ ਗਿਲਾ ਕਰਦਾ ਹੈ ਕਿ ਮੈਂ ਵੱਡੇ ਲੇਖਕਾਂ ਦੇ ਵੱਡੇ ਨਾਵਲ ਜਾਂ ਵੱਡੀਆਂ ਕਿਤਾਬਾਂ ਪੜ੍ਹੀਆਂ ਹਨ ਤੇ ਹੁਣ ਮੈਨੂੰ ਲੱਗਦਾ ਹੈ ਕਿ ਉਹ ਮੈਨੂੰ ਪੜ੍ਹਨੀਆਂ ਨਹੀਂ ਚਾਹੀਦੀਆਂ ਸਨ, ਜਾਂ ਕੁਛ ਇਹੋ ਜਿਹਾ ਮੈਨੂੰ ਜਿਵੇਂ ਸਮਝ ਲੱਗਿਆ। ਮੈਨੂੰ ਲੱਗਦਾ ਹੈ ਕਿ ਜਿਹੜਾ ਪਾਠਕ ਹੈ, ਹਰੇਕ ਪਾਠਕ ਦੀ ਆਪਣੀ ਲੋੜ ਦੀ ਪੂਰਤੀ ਜਿਹੜੀ ਆ ਉਹ ਕਿਤਾਬਾਂ ਤੋਂ ਹੁੰਦੀ ਆ, ਸਾਹਿਤ ਤੋਂ ਹੁੰਦੀ ਹੈ। ਜੇ ਅਸੀਂ ਮਨੋਵਿਗਿਆਨ ਦੇ ਅਨੁਸਾਰ ਦੇਖਦੇ ਹਾਂ ਤਾਂ ਸਾਡੇ ਤਿੰਨ ਤਰ੍ਹਾਂ ਦਾ ਵਿਕਾਸ ਹੁੰਦਾ ਹੈ। ਕੋਗਨੀਟਿਵ ਡਿਵੈਲਪਮੈਂਟ ਹੈ ਜਿਹੜੀ ਬੌਧਿਕ ਵਿਕਾਸ ਹੈ, ਦੂਸਰਾ ਕੋਨੇਟਿਵ ਡਿਵੈਲਪਮੈਂਟ ਹੈ ਜਿਹੜਾ ਕਿ ਉਸ ਦਾ ਸਮਾਜਿਕ ਵਿਕਾਸ ਹੈ, ਤੀਸਰਾ ਜਿਹੜਾ ਹੈ ਉਹ ਸਾਈਕੋਮੋਟਰ ਡਿਵੈਲਪਮੈਂਟ ਹੈ ਜਿਹੜੀ ਕਿ ਉਸ ਦੀ, ਸੌਰੀ, ਪਹਿਲੀ ਹੈ ਕੋਗਨੀਟਿਵ ਡਿਵੈਲਪਮੈਂਟ, ਦੂਸਰੀ ਹੈ ਉਸਦੀ ਕੋਨੇਟਿਵ ਡਿਵੈਲਪਮੈਂਟ, ਤੀਸਰੀ ਹੈ ਉਸਦੀ ਅਫੈਕਟਿਵ ਡਿਵੈਲਪਮੈਂਟ। ਅਫੈਕਟਿਵ ਜਿਹੜੀ ਹੈ ਉਸਦੇ ਸਮਾਜਿਕਤਾ, ਉਸਦੀ ਇੱਕ ਦੂਜੇ ਜਜ਼ਬਾਤੀ ਜਾਂ ਉਸਦੀ ਭਾਵਨਾਤਮਕ ਜਾਂ ਦੂਸਰਿਆਂ ਨੂੰ ਸਮਝਣਾ ਜਿਹੜਾ ਹੈ, ਦੂਸਰੀਆਂ ਭਾਵਨਾਵਾਂ ਜਜ਼ਬਾਤਾਂ ਨੂੰ ਸਮਝਣਾ ਜਿਹੜਾ ਹੈ।
ਤੇ ਜਿਹੜਾ ਕੋਗਨੀਟਿਵ ਡਿਵੈਲਪਮੈਂਟ ਹੈ, ਉਸ ਦੇ ਵਿੱਚ ਸਾਈਕੋਮੋਟਰ ਡਿਵੈਲਪਮੈਂਟ ਹੈ, ਜਿਸ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਕਿਸ ਤਰੀਕੇ ਦੇ ਕੁਛ ਵੀ ਜਿਹੜਾ ਹੈ ਕੋਈ ਬੰਦਾ ਹੱਥ ਦੇ ਨਾਲ ਕਰਦਾ ਹੈ, ਕੋਈ ਬੰਦਾ ਮੈਪ ਬਣਾ ਰਿਹਾ ਹੈ ਸੋਚ ਕੇ ਦਿਮਾਗ ਦੇ ਵਿੱਚ, ਜਾਂ ਜਿਵੇਂ ਡਾਕਟਰ ਹੈ ਜਾਂ ਜਿਵੇਂ ਇੰਜੀਨੀਅਰ ਹੈ। ਇੱਕ ਆਪਣੇ ਕੋਗਨੀਟਿਵ ਡਿਵੈਲਪਮੈਂਟ ਹੈ ਜਿਹੜਾ ਬੌਧਿਕ ਵਿਕਾਸ ਹੈ। ਤਾਂ ਕਿਤਾਬਾਂ ਤੁਹਾਡਾ ਬੌਧਿਕ ਵਿਕਾਸ ਕਰਦੀਆਂ ਹਨ, ਕਿਤਾਬਾਂ ਤੁਹਾਡੇ ਵਿੱਚ ਜਜ਼ਬਾਤ ਪੈਦਾ ਕਰਦੀਆਂ ਹਨ, ਤੁਹਾਡੇ ਜਜ਼ਬਾਤ ਦੂਸਰੇ ਦੇ ਜਜ਼ਬਾਤਾਂ ਨੂੰ ਸਮਝਣ ਦੇ ਵਿੱਚ ਮਦਦ ਕਰਦੀਆਂ ਹਨ, ਜੇ ਉਹ ਤੁਹਾਨੂੰ ਸੂਖਮ ਬਣਾਉਂਦੀਆਂ ਹਨ, ਉਹ ਤੁਹਾਨੂੰ ਬਾਰੀਕ ਬੁੱਧੀ ਦੇ ਮਾਲਕ ਬਣਾਉਂਦੀਆਂ ਹਨ। ਕਿਤਾਬਾਂ ਦੇ ਨਾਲ ਸਿਰਫ ਅਸੀਂ ਇਹ ਕਹਿ ਕੇ ਨਹੀਂ ਅਸੀਂ ਕਿਤਾਬ ਨੂੰ ਛੱਡ ਸਕਦੇ ਜਾਂ ਇਸ ਨੂੰ, ਸਾਹਿਤ ਨੂੰ ਰੱਦ ਨਹੀਂ ਕਰ ਸਕਦੇ ਕਿ ਇਸ ਨੇ ਤੁਹਾਨੂੰ ਦਿੱਤਾ ਕੀ ਹੈ। ਸਾਹਿਤ ਦੇ ਵਿੱਚ ਨੂੰ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਕੋਈ ਵੀ ਕਹਾਣੀ, ਕੋਈ ਵੀ ਨਾਵਲ, ਕੋਈ ਵੀ ਨਸਰ, ਕੋਈ ਵੀ ਕਵਿਤਾ ਜਿਹੜੀ ਹੈ, ਉਹ ਜੇਕਰ ਕਿਸੇ ਇੱਕ ਬੰਦੇ ਨੂੰ ਬਦਲਦੀ ਹੈ, ਉਸਦੇ ਦਿਲ ਨੂੰ ਟੁੰਬਦੀ ਹੈ, ਉਸਦਾ ਕਥਾਰਸਿਸ ਕਰਦੀ ਹੈ, ਉਸ ਨੂੰ ਸੂਖਮ ਬਣਾਉਂਦੀ ਹੈ, ਉਸ ਨੂੰ ਬਰੀਕ ਬੁੱਧੀ ਦਾ ਮਾਲਕ ਬਣਾਉਂਦੀ ਹੈ, ਕੁਛ ਉਸ ਨੂੰ ਨਵੇਂ ਇਨਸਾਈਟ, ਕੁਛ ਅੰਤਰ ਦ੍ਰਿਸ਼ਟੀ ਦਿੰਦੀ ਹੈ, ਉਸ ਨੂੰ ਕੁਛ ਇਹੋ ਜਿਹਾ ਦਿੰਦੀ ਹੈ ਜਿਹੜਾ ਕਿ ਉਸ ਨੂੰ ਪਹਿਲਾਂ ਨਹੀਂ ਸੀ ਪਤਾ। ਸਿਰਫ ਗਿਆਨ ਜਾਂ ਮਨੋਰੰਜਨ ਨਹੀਂ ਹੈ, ਜਾਂ ਉਸ ਦੇ ਵਿੱਚ ਇਹ ਹੈ ਕਿ ਸਮਾਜ ਨੂੰ ਬਦਲਣਾ ਹੈ। ਉਸ 'ਤੇ ਬੜੇ ਬੜੇ ਬਰੀਕ ਤੰਦਾਂ ਹੁੰਦੀਆਂ ਹਨ ਜਿਹੜੀਆਂ ਕਿ ਉਹ ਪਾਠਕ ਹੀ ਸਮਝ ਸਕਦਾ ਹੈ, ਜਿਹੜਾ ਕਿ ਉਹਨਾਂ ਨੂੰ ਕਿਤਾਬਾਂ ਨੂੰ ਪਿਆਰ ਕਰਦਾ ਹੈ। ਤਾਂ ਜੇਕਰ ਆਪਾਂ ਕਹੀਏ ਕਿ ਅਸੀਂ ਫਿਲਮ ਦੇਖ ਕੇ ਜਾਂ ਕੋਈ ਗਾਣਾ ਸੁਣ ਕੇ ਸਾਨੂੰ ਕੀ ਮਿਲਿਆ, ਤਾਂ ਉਸ ਦੇ ਵਿੱਚ ਉਸ ਦਾ ਮਨੋਰੰਜਨ ਹੈ ਜਾਂ ਉਸ ਦਾ ਕਥਾਰਸਿਸ ਹੁੰਦਾ ਹੈ, ਪਰ ਕਿਤਾਬਾਂ ਦਾ ਜਿਹੜਾ ਕਥਾਰਸਿਸ ਹੈ ਤੇ ਕਿਤਾਬਾਂ ਤੋਂ ਜਿਹੜਾ ਗਿਆਨ ਹੈ, ਉਹ ਬੜਾ ਸੂਖਮ ਹੁੰਦਾ ਹੈ। ਮੈਂ ਸਾਰੀਆਂ ਕਿਤਾਬਾਂ ਦੀ ਗੱਲ ਨਹੀਂ ਕਰਦਾ, ਪਰ ਜਿਹੜੀਆਂ ਕਲਾਸਿਕ ਕਿਤਾਬਾਂ, ਕਲਾਸਿਕ ਦਰਜਾ, ਅਤੇ ਉਹ ਵੀ ਕਲਾਸਿਕ ਜਿਹੜਾ ਕਿ ਲੋਕ ਕਲਾਸਿਕ ਦਾ ਦਰਜਾ ਪ੍ਰਾਪਤ ਕਰਦੀਆਂ ਹਨ। ਪਿੱਛੇ ਜਿਹੇ ਮੈਂ ਕਾਫਕਾ ਦੇ ਬਾਰੇ ਬੋਲਿਆ ਸੀ, ਕਾਫਕਾ ਔਖਾ ਹੈ ਪੜ੍ਹਨਾ। ਹੋਰ ਵੀ ਕੁਝ, ਸ਼ੇਕਸਪੀਅਰ ਨੂੰ ਵੀ ਜਿਹੜਾ ਹੈ ਉਹ ਵਧੀਆ ਹੈ, ਪਰ ਉਸ ਦੀ ਭਾਸ਼ਾ ਜਿਹੜੀ ਅੱਜ ਦੇ ਦੌਰ ਵਿੱਚ ਨਹੀਂ ਸਮਝ ਲੱਗਦੀ। ਕਈ ਕੁਝ ਜਿਹੜੇ ਪਾਠਕ ਹਨ, ਗੁਰਦਿਆਲ ਸਿੰਘ ਵੀ ਉਹਨਾਂ ਨੂੰ ਸਮਝ ਨਹੀਂ ਲੱਗਦਾ, ਭਾਵੇਂ ਕਿ ਗੁਰਦਿਆਲ ਸਿੰਘ ਤੋਂ ਅਸੀਂ ਕਾਫੀ ਅਗਾਂਹ ਲੰਘ ਆਏ ਹਾਂ। ਬੜਾ ਕੁਛ ਹੈ ਕਿਤਾਬਾਂ ਦੇ ਵਿੱਚ, ਸਿਰਫ ਉਸ ਨੂੰ ਇੱਕ ਨੁਕਤੇ ਦੋ ਦੇ ਉੱਤੇ ਕਹਿ ਕੇ ਰੱਦ ਨਹੀਂ ਕੀਤਾ ਜਾ ਸਕਦਾ। ਇਹ ਇੱਕ ਲੰਬੇ ਸੰਵਾਦ ਦਾ, ਬਹਿਸ ਦਾ ਵਿਸ਼ਾ ਹੈ। ਇਸ ਦੇ ਉੱਤੇ ਫੇਰ ਕਦੇ ਗੱਲ ਕਰਾਂਗੇ। ਹੁਣ ਇਜਾਜ਼ਤ ਦਿਓ, ਤੁਹਾਡਾ ਖਾਦਮ HS Dimple. Sat Sri Akal.